ਗੁਰੂ ਅਰਦਾਸ ਕੋ ਅੰਕਾਰ ਵਾਹਿਗੁਰੂ ਜੀ ਕੀ ਹਤੇ ਸ੍ਰੀ ਗੋਤੇਜ ਜੀ ਸਹਾਏ ਵਾਰ ਸ੍ਰੀ ਗੋਤੇਜ ਜੀ ਕੀ ਪਾਸ਼ਾਹੀ ਦਸਵੀਂ ਪਰਕੰਧ ਗੋਤੇਜ ਜੀ ਸਮਰਕਾ ਗੁਰੂ ਨਾਨਕ ਲਾਇਕ ਆਏ ਪ੍ਰੰਗਤ ਗੋਤੇ ਅਮਰਦਾਸ ਰੰਦਾਸ ਜੀ ਹੁਣ ਸਹਾਏ ਆਰਜਨ ਹਰ ਗੋਵਿੰਦ ਨਰਾਉ ਸਮਰੋ ਸ੍ਰੀ ਅਰਦਾਸ ਸ੍ਰੀ ਅਕਸ਼ੰਤਿ ਅੱਜ ਜਿਸਤ ਸਰ ਕੋ ਹੋ ਜਾਏ ਤੇ ਇੱਕ ਬਹਾਦਰ ਸਿਮਰੈ ਕਾਰਨੋ ਨਿਦਾ ਵੈਤਾਇ ਸਤਾ ਝੋਏ ਸਹਾਏ ਦਾ ਸੁਆ ਪਾਛਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਕਾਹੀ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਦਾ ਧਿਆਨ ਤੱਕ ਬਰੋ ਜੀਵਾਂ ਗੁਰੂ ਪੰਜਾਬ ਪਿਆਰਿਆਂ ਚੋਂ ਹਾਂ ਸਰਬਦਾ ਦੇ ਆਚਾਲੀਆਂ ਮੁਕਤੇਆਂ ਆਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵਨ ਛਕਿਆ ਦੇਖ ਚਲਾਈ ਤੇਗ ਬਾਹੀ ਦੇਖਣ ਰੱਖੇ ਤਾ ਤਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਜਨਾ ਸੰਗਾਂ ਸਗਨੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਨੋਹੀਆਂ ਚਰਕਰੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਾ ਹਾਰੇ ਸਿੱਖੀ ਕੇਸਾਂ ਸਵਾਸਾਂ ਨਾਲ ਬਾਇਤਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਤੋਂ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਇ ਆਇ ਤੇਗ ਤੇਗ ਫਤਿਹ ਬਰਦਕੀ ਪਤ ਪੰਥ ਕੀ ਜੀਤਿ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾ ਕੇਸਦਾਨ ਰਹਿਤਦਾਨ ਬਿਵੇਕਦਾਨ ਵਿਸਾਹਾਦਾਨ ਪ੍ਰੋਸਾਦਾਨ ਦਾਣਾ ਸਰਦਾਨ ਨਾਮਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਮ ਚੌਕੀਆਂ ਝੱਡੇ ਬੰਬੇ ਚੋਕਾ ਟੋਗਾ ਟਾਲ ਤਰਮਕਾਜ ਹੈ ਕਾਰ ਹੋਵੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸੁਖਾਂ ਦਾ ਮਾਨੇ ਮਾ ਮਾਤੁਚੇ ਮਾਤ ਪਤ ਦਾ ਰਾਖਾ ਆਪਵਾਸ ਗਰੋਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ੍ਰੀਨੰਨ ਸਾਹਿਬ ਤੇ ਹੋਰ ਗੁਰਦੁਆਰੇ ਗੁਰੂ ਥਾਣਾ ਦੇ ਜਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਬਾਣ ਨਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨੇ ਹਸਨਾਂ ਦਾ ਆਸਾਂ ਧੰਨ ਧੰਨ ਦਸਾਂ ਬਾਦਸ਼ਾਹਿਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਧੰਨ ਧੰਨ ਬ੍ਰਹਮ ਗਿਆਨੀ ਸਿੰਘ ਸਹਿਬ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਵਿੱਤਰ ਪਾਵਨ ਦਰਬਾਰ ਵਿਖੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਹੈ ਕਿਰਪਾ ਕਰੋ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਬੇਅੰਤ ਸੰਗਤਾਂ ਨੇ ਆਪ ਜੀ ਦੇ ਪਵਿੱਤਰ ਪਾਵਨ ਦਰਬਾਰ ਦੀ ਹਾਜ਼ਰੀ ਭਰੀ ਹੈ ਸਾਰਿਆਂ ਦਾ ਤਿਲਫਲ ਦਰ ਪ੍ਰਬੰਧਨਾਂ ਯਾਤਰਾ ਸਫਲਾ ਕਰਨੀ ਪਰਿਵਾਰਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿਚਲਾਓ ਸੇਵਾ ਸਿਮਰਨ ਦੀ ਦਾਤ ਗੁਰਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰਨੀ ਸਰਬੱਤਿਆਂ ਮੰਦੀਆ ਅਸਾਂ ਭਾਵਨਾਵਾਂ ਗੁਰਮਤ ਅਨੁਸਾਰ ਪੂਰਨ ਕਰਨੀਆਂ ਆਪਣੇ ਧਰਮ ਘਰੋਂ ਗੁਰਸਿੱਖੀ ਦੀ ਦਾਤ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨੀ ਸਰਬੱਤ ਸੰਗਤ ਦਾ ਭਲਾ ਕਰਨਾ ਹੋਈਆਂ ਭੁੱਲਾਂ ਚੁੱਕਾਂ ਦੀ ਖਮਾ ਕਰੋ ਸੋਖ ਹੋਵੇ ਨਾ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਬੋਲੇ ਸੋ ਨਾਨਕ ਸਤਿ ਸ਼੍ਰੀ ਅਕਾਲ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ